ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਅਸੀਂ ਭਗਵਾਨ ਵਾਲਮੀਕੀ ਜੀ ਦੇ ਸਤਸੰਗ ਸਮਾਗਮ ਦੇ ਵਿੱਚ ਆਏ ਹਾਂ, ਤਾਂ ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਅਕਸਰ ਹੋਰ ਤਰ੍ਹਾਂ ਦੇ ਪ੍ਰੋਗਰਾਮਾਂ 'ਚ, ਫਿਲਮੀ ਪ੍ਰੋਗਰਾਮਾਂ 'ਚ ਤਾਂ ਜਾਣ ਦਾ ਮੌਕਾ ਮਿਲਦਾ, ਪਰ ਇਸ ਤਰ੍ਹਾਂ ਦੇ ਧਾਰਮਿਕ ਸਮਾਗਮਾਂ ਦੇ ਵਿੱਚ ਕਦੇ ਕਦੇ ਮੌਕਾ ਮਿਲਦਾ ਔਰ ਬੜੀ ਰੂਹ ਨੂੰ ਸ਼ਾਂਤੀ ਮਿਲਦੀ ਹੈ, ਖੁਸ਼ੀ ਮਿਲਦੀ ਹੈ। ਮੇਰੇ ਨਾਲ ਬੈਠੇ ਨੇ ਮੇਰਾ ਭਾਂਜਾ ਸਰਬਪ੍ਰਿਆ ਅਤਰੀ ਸਾਹਿਬ, ਪਿਆਰ ਨਾਲ ਅਸੀਂ ਬਾਂਕਾ ਕਹਿ ਕੇ ਬੁਲਾਉਂਦੇ ਹਾਂ। ਇਹਨਾਂ ਦੇ ਵਿੱਚ ਦੀ ਮੈਂ ਇਹਨਾਂ ਲੋਕਾਂ ਨੂੰ ਮਿਲਿਆ, ਵਿੱਕੀ ਪਰੋਚਾ ਹੋਰਾਂ ਨੂੰ, ਔਰ ਅੱਛੇ ਲੱਗੇ ਬੰਦੇ ਔਰ ਬੜਾ ਪੋਜ਼ੀਟਿਵ ਸੋਚ ਰੱਖਦੇ ਨੇ, ਹਰ ਵਰਗ ਨੂੰ ਨਾਲ ਲੈ ਕੇ ਚੱਲਦੇ ਨੇ। ਕਈ ਸਾਲਾਂ ਤੋਂ ਪ੍ਰੋਗਰਾਮ ਬਣ ਰਿਹਾ ਸੀ ਇੱਥੇ ਆਉਣ ਦਾ, ਪਰ ਹੋ ਨਹੀਂ ਸਕਿਆ ਕਿਉਂਕਿ ਸਾਡੀ ਲਾਈਨ ਇਸ ਤਰ੍ਹਾਂ ਦੀ ਹੈ, ਔਰ ਰੱਬ ਦਾ ਹੁਕਮ ਹੋਇਆ ਤਾਂ ਚਲੋ ਐਤਕੀ ਅਸੀਂ ਵੀ ਇੱਕ ਅੱਛੇ ਕੰਮ 'ਚ ਹਿੱਸਾ ਪਾ ਰਹੇ ਹਾਂ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਹਿਣਾ ਚਾਹੁੰਦੇ ਹਾਂ, ਔਰ ਸੰਗਤ ਦਾ ਪਿਆਰ ਮਿਲਦਾ ਹੈ, ਉਹਨਾਂ ਦੇ ਦਰਸ਼ਨ ਕਰਾਂਗੇ। ਬਹੁਤ ਬਹੁਤ ਸ਼ੁਕਰੀਆ।